ਸੰਗਤ ਜੀ, ਆਪਾਂ ਜਾਪ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ 132 ਪੌੜੀਆਂ ਆਪਣੀਆਂ ਜਾਪ ਸਾਹਿਬ ਦੀ ਹੋ ਗਈਆਂ ਸੀ ਤੇ ਅੱਗੇ ਜੋ ਛੰਦ ਸ਼ੁਰੂ ਹੁੰਦਾ ਹੈ ਚਾਚਰੀ ਛੰਦ। ਚਾਚਰੀ ਛੰਦ ਸ਼ੁਰੂ ਹੋਣ ਜਾ ਰਿਹਾ ਹੈ। ਅਭੰਗ ਹੈ, ਇਹ ਧਿਆਨ ਰੱਖਣਾ, ਇੱਥੇ ਬਿੰਦੀ ਲੱਗੀ ਹਾਹੇ ਦੇ, ਇਹ ਉਚਾਰਨ ਹੋਵੇਗੀ। ਅਭੰਗ ਹੈ, ਅਨੰਗ ਹੈ, ਅਭੇਖ ਹੈ, ਅਲੇਖ ਹੈ, ਅਭਰਮ ਹੈ। ਅਭਰਮ ਪੜ੍ਹਨਾ ਐੜਾ ਸੰਬੰਧਕ ਲਾ ਕੇ ਉਚਾਰਨ ਹੋਵੇਗਾ। ਭੱਬਾ ਰਾਰਾ ਮੰਮਾ ਭਰਮ, ਅਭਰਮ, ਫਿਰ ਇਕੱਠਾ ਲਾ ਦਿਓ ਅਭਰਮ। ਅਭਰਮ ਹੈ, ਅਕਰਮ ਹੈ, ਉਸੇ ਤਰ੍ਹਾਂ ਅਕਰਮ ਪੜ੍ਹਨਾ। ਅਨਾਦ ਹੈ, ਜੁਗਾਦ ਹੈ, ਅਜੈ ਹੈ। ਅਜੈ ਪੜ੍ਹਨਾ, ਐੜਾ ਜੱਜੇ ਦਲਾਵਾ ਅਜੈ। ਕਈ ਸੰਗਤਾਂ ਅਜੇ ਪੜ੍ਹ ਜਾਂਦੀਆਂ, ਅਜੇ ਅਜੇ ਇਸ ਦਾ ਸ਼ੁੱਧ ਉਚਾਰਨ ਨਹੀਂ ਹੈ। ਇਸ ਦਾ ਸ਼ੁੱਧ ਉਚਾਰਨ ਹੈ ਐੜਾ ਜੱਜੇ ਦਲਾਵਾ ਅਜੈ। ਅਜੈ ਹੈ, ਅਬੈ, ਐੜਾ ਬੱਬੇ ਦਲਾਵਾ, ਇਹ ਐੜਾ ਸੰਬੰਧਕ ਬੋਲ ਕੇ ਫਿਰ ਬੱਬੇ ਦਲਾਵਾ ਅਬੈ, ਅਬੈ ਹੈ, ਇਸ ਤਰ੍ਹਾਂ ਪੜ੍ਹਨਾ, ਅਬੈ ਨਹੀਂ ਪੜ੍ਹਨਾ। ਇਸ ਦਾ ਉਚਾਰਨ ਹੈ ਅਬੈ। ਅਬੈ ਹੈ, ਅਭੂਤ ਹੈ, ਅਧੂਤ ਹੈ, ਅਨਾਸ ਹੈ, ਉਦਾਸ ਹੈ, ਅਧੰਦ ਹੈ, ਅਬੰਦ ਹੈ, ਅਭਗਤ ਹੈ। ਅਭਗਤ, ਅਬਗਤ ਨਹੀਂ ਪੜ੍ਹਨਾ, ਇਹ ਪੜ੍ਹਨਾ ਹੈ ਅਭਗਤ। ਐੜਾ ਸੰਬੰਧਕ ਲਾ ਕੇ ਉਚਾਰਨ ਕਰਨਾ ਹੈ। ਅਭਗਤ ਹੈ, ਬਿਰਕਤ ਹੈ। ਬਿਰਕਤ ਇਹ ਇਕੱਠਾ ਪੜ੍ਹਨਾ, ਬਿਰਕਤ ਨਹੀਂ ਪੜ੍ਹਨਾ। ਨੂੰ ਕਈ ਸੰਗਤਾਂ ਜਿਹੜੀ ਘਰਾਂ ਵਿੱਚ ਜਾਪ ਕਰਦੀਆਂ ਨਾ, ਪੰਜ ਬਾਣੀ ਨਿਤਨੇਮ ਕਰਦੀਆਂ, ਉਹ ਸੰਥਿਆ ਨਾ ਕੀਤੀ ਹੋਣ ਕਰਕੇ ਫਿਰ ਬਿਰਕਤ ਪੜ੍ਹ ਜਾਂਦੀ ਹੈ। ਬਿਰਕਤ, ਬਿਰਕਤ ਨਹੀਂ ਪੜ੍ਹਨਾ, ਇਹਨੂੰ ਇਕੱਠਾ ਪੜ੍ਹਨਾ ਬਿਰਕਤ। ਬਿਰਕਤ, ਬੱਬੇ ਸਿਹਾਰੀ ਰਾਰਾ ਕਕਤ ਰਕਤ, ਬਿਰਕਤ ਹੈ। ਅਨਾਸ ਹੈ, ਪ੍ਰਕਾਸ਼ ਹੈ, ਨਿਚਿੰਤ ਹੈ। ਨਿਚਿੰਤ, ਇੱਥੇ ਨੰਨੇ ਨੂੰ ਸਿਹਾਰੀ ਹੈ, ਚੱਚੇ ਨੂੰ ਸਿਹਾਰੀ ਲੱਗੀ ਹੈ, ਚੱਚੇ ਨੂੰ ਸਿਹਾਰੀ ਉਚਾਰਨ ਹੋਵੇਗੀ। ਨਿਚਿੰਤ ਹੈ, ਸੁਨਿੰਤ ਹੈ, ਅਲੇਖ ਹੈ, ਅਦੇਖ ਹੈ, ਅਲੇਖ ਹੈ, ਅਪੇਖ ਹੈ। ਬਿੰਦੀ ਦਾ ਧਿਆਨ ਰੱਖਣਾ, ਹਾਹੇ ਦੀ ਜਿਹੜੀ ਲੱਗੀ ਨੱਕ ਦੇ ਵਿੱਚ ਉਚਾਰਨ ਹੋਵੇਗਾ। ਅਟਾਹ ਹੈ, ਅਗਾਹ ਹੈ, ਅਸੰਭ ਹੈ, ਅਗੰਮ ਹੈ। ਅਗੰਮ, ਐੜਾ ਗੱਗੇ ਟਿੱਪੀ ਪੱਬਾ, ਅਗੰਮ ਹੈ, ਅਨੀਲ ਹੈ, ਅਨਾਦ ਹੈ, ਅਨਿੱਤ ਹੈ। ਅਨਿੱਤ, ਐੜੇ ਦੀ ਆਵਾਜ਼ ਉਚਾਰਨ ਹੋਵੇ, ਅਨਿੱਤ ਹੈ, ਸੋ ਨਿੱਤ ਹੈ, ਸੋ ਨਿੱਤ ਹੈ। ਸੁਨਿੱਤ ਨਹੀਂ ਪੜ੍ਹਨਾ, ਇਕੱਠਾ ਨਹੀਂ ਉਚਾਰਨ ਕਰਨਾ, ਵੱਖਰਾ ਵੱਖਰਾ ਪੜ੍ਹਨਾ, ਸੋ ਨਿੱਤ ਹੈ।
ਆਜ਼ਾਤ ਹੈ, ਆਜ਼ਾਦ ਹੈ, ਇੱਥੇ ਦੱਦੇ ਨਾਲ ਇੱਥੇ ਤੱਤੇ ਨਾਲ, ਇਹ ਧਿਆਨ ਰੱਖਣਾ। ਆਜ਼ਾਤ ਹੈ, ਆਜ਼ਾਦ ਹੈ। ਚਰਪੜ ਛੰਦ, ਚਰਪੜ ਛੰਦ ਇਕੱਠਾ ਪੜ੍ਹਨਾ। ਤਵੈ ਪ੍ਰਸਾਦ, ਤਵੈ ਪ੍ਰਸਾਦ ਆਪਾਂ ਪਿੱਛੇ ਕਈ ਵਾਰ ਪੜ੍ਹ ਕੇ ਆਏ ਹਾਂ ਕਿ ਤੱਤੇ ਔਂਕੜ ਐੜੇ ਦਲਾਵਾਂ। ਤਵੈ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ। ਸਰਬੰ ਜੁਗਤਾ ਸਰਬੰ ਮੁਕਤਾ। ਰਸਾਵਲ ਛੰਦ ਤਵੈ ਪ੍ਰਸਾਦ। ਰਸਾਵਲ ਛੰਦ ਇਕੱਠੇ ਪੜ੍ਹਨਾ। ਤਵੈ ਪ੍ਰਸਾਦ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ। ਅਨੰਗੰ, ਅਨੰਗੰ ਪੜ੍ਹਨਾ। ਨੰਨੇ ਉੱਤੇ ਟਿੱਪੀ ਆ, ਗੱਗੇ ਉੱਤੇ ਟਿੱਪੀ ਆ। ਅਨੰਗੰ, ਅਨੰਗੰ ਸਰੂਪੇ ਅਭੰਗੰ ਵਿਭੂਤੇ, ਵਿਭੂਤੇ। ਪਰਮਾਥੰ ਪਰਮਾਥੇ ਸਦਾ ਸਰਬ ਸਾਥੇ। ਅਗਾਧ ਸਰੂਪੇ ਨਿਰਬਾਧ ਵਿਭੂਤੇ। ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ। ਨਿਰਭੰਗੀ ਸਰੂਪੇ। ਇਹ ਤੁਸੀਂ ਧਿਆਨ ਰੱਖਣਾ ਕਿ ਜਿੱਥੇ ਭੱਬੇ ਦੀ ਆਵਾਜ਼ ਨਿਕਲੇ, ਜਿੱਥੇ ਭੱਬਾ ਉੱਥੇ ਭੱਬੇ ਦੀ ਆਵਾਜ਼ ਉਚਾਰਨ ਹੋਵੇ, ਤੇ ਜਿੱਥੇ ਨੰਨਾ ਉੱਥੇ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਨਿਰਭੰਗੀ ਸਰੂਪੇ ਸਰਬੰਗੀ ਅਨੂਪੇ। ਇੱਥੇ ਹੁਣ ਬੱਬਾ ਆਇਆ, ਇੱਥੇ ਬੱਬੇ ਦੀ ਆਵਾਜ਼ ਉਚਾਰਨ ਹੋਵੇ। ਸਰਬੰਗੀ, ਸਰਬੰਗੀ ਅਨੂਪੇ। ਨਾ ਪੋਤਰੈ ਨਾ ਪੁੱਤਰੈ। ਹੁਣ ਇੱਥੇ ਧਿਆਨ ਰੱਖਣਾ ਜਿਹੜੇ ਨੰਨੇ ਨੇ ਸਾਰੇ ਮੁਕਤੇ ਨੇ, ਤੇ ਇਹਨਾਂ ਨੰਨੇ ਨੂੰ ਕੋਈ ਲਗਾ ਮਾਤਰਾ ਨਾ ਲੱਗੇ ਜਦੋਂ ਉਚਾਰਨ ਕਰਨਾ। ਇਹ ਨੰਨੇ ਮੁਕਤੇ ਹੀ ਉਚਾਰਨ ਹੋਣਗੇ। ਨਾ ਪੋਤਰੈ, ਨਾ ਪੁੱਤਰੈ, ਨਾ ਸੱਤਰੈ, ਨਾ ਮਿੱਤਰੈ, ਇਸ ਤਰ੍ਹਾਂ ਪੜ੍ਹਨਾ। ਨਾ ਤਾਤੈ, ਤਾਤੈ ਪੜ੍ਹਨਾ, ਤਾਤੈ ਨਹੀਂ ਪੜ੍ਹਨਾ ਇਹਨੂੰ। ਇਸ ਦਾ ਉਚਾਰਨ ਹੈ ਨਾ ਤਾਤੈ, ਨਾ ਤਾਤੈ, ਨਾ ਮਾਤੈ, ਇਸ ਤਰ੍ਹਾਂ। ਨਾ ਜਾਤੈ ਨਾ ਪਾਤੈ, ਦਲਾਵਾਂ ਦਾ ਧਿਆਨ ਰੱਖਣਾ। ਨਿਰਸਾਕੰ ਸਰੀਕ ਹੈ, ਅਮਿੱਤੋ ਅਮੀਕ ਹੈ। ਅਮਿੱਤੋ ਪੜ੍ਹਨਾ, ਅਮਿੱਤੋ, ਐੜਾ ਮੰਮੇ ਸਿਆਰੀ ਤੱਤੇ ਹੋੜਾ। ਅਮਿੱਤੋ ਅਮੀਕ ਹੈ, ਸਦੈਵੰ ਪ੍ਰਭਾ ਹੈ, ਪ੍ਰਭਾ ਪੜ੍ਹਨਾ ਹੈ। ਅਜੈ ਹੈ, ਐੜਾ ਜੱਜੇ ਦਲਾਵਾ। ਅਜੈ ਹੈ, ਅਜੇ ਨਹੀਂ ਪੜ੍ਹਨਾ ਇਹਨੂੰ। ਇਸ ਦਾ ਉਚਾਰਨ ਹੈ ਅਜੈ ਹੈ, ਅਜਾ ਹੈ, ਐੜਾ ਸੰਬੰਧਕ ਉਚਾਰਨ ਕਰਨਾ ਹੈ। ਅਜਾ ਹੈ, ਅਜੈ ਹੈ, ਅਜਾ ਹੈ। ਭਗਵਤੀ ਛੰਦ, ਭਗਵਤੀ ਇਕੱਠਾ ਪੜ੍ਹਨਾ, ਭਗਵਤੀ ਨਹੀਂ ਪੜ੍ਹਨਾ ਇਹਨੂੰ, ਭਗਵਤੀ। ਤਵੈ ਪ੍ਰਸਾਦ। ਕੇ ਜਾਹਰ ਜਹੂਰ ਹੈ, ਕੇ ਹਾਜ਼ਰ ਹਜੂਰ ਹੈ, ਹਮੇਸੁਲ ਸਲਾਮ ਹੈ, ਸਮਸਤੁਲ ਇਕੱਠਾ ਪੜ੍ਹਨਾ, ਸਮਸਤੁਲ ਕਲਾਮ ਹੈ, ਕਿ ਸਾਹਿਬ ਦਿਮਾਗ ਹੈ, ਕਿ ਹੁਸਨੁਲ ਚਿਰਾਗ ਹੈ। ਹੁਣ ਕੱਕੇ ਨੂੰ ਸਿਹਾਰੀ ਏ, ਕੱਕੇ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਲਾਂ ਦੀ ਆਵਾਜ਼ ਉਚਾਰਨ ਹੋਵੇ। ਕਿ ਹੁਸਨਲ ਚਿਰਾਗ ਹੈ, ਕਿ ਕਾਮਲ ਕਰੀਮ ਹੈ, ਕਿ ਰਾਜਕ ਰੀਮ ਹੈ, ਕਿ ਰੋਜੀ ਦਿਹੰਦ ਹੈ, ਕਿ ਰਾਜਕ ਰਹਿੰਦ ਹੈ। ਕਰੀਮੁਲ, ਕਰੀਮੁਲ ਇਕੱਠਾ ਪੜ੍ਹਨਾ, ਕਰੀਮੁਲ, ਕਰੀਮੁਲ ਕਮਾਲ ਹੈ, ਕਿ ਹੁਸਨੁਲ ਜਮਾਲ ਹੈ, ਕਿ ਹੁਸਨੁਲ। ਇੱਥੇ ਹੁਣ ਨੰਨੇ ਨੂੰ ਔਂਕੜ ਲੱਗਾ ਹੋਇਆ, ਇਹ ਧਿਆਨ ਰੱਖਣਾ ਕਿ ਹੁਸਨੁਲ ਜਮਾਲ ਹੈ। ਗਨੀਮੁਲ ਖਿਰਾਜ ਹੈ, ਗਨੀਮੁਲ ਬਣਨਾ, ਗਨੀਮੁਲ ਨਹੀਂ ਪੜ੍ਹਨਾ ਇਹਨੂੰ। ਗੱਗਾ ਨੰਨੇ ਬਿਹਾਰੀ, ਗਨੀਮੁਲ, ਗਨੀਮੁਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸਿਕਨ ਹੈ, ਰਿਆਸੁਲ ਫਿਕਨ ਹੈ। ਬਿੰਦੀ ਲੱਗੀ, ਧਿਆਨ ਰੱਖਣਾ ਹੈ। ਕਲੰਕੰ, ਕਲੰਕੰ ਪੜ੍ਹਨਾ, ਕਲੰਕੰ ਪ੍ਰਨਾਸ ਹੈ, ਸਮਸਤੁਲ ਇਕੱਠਾ ਪੜ੍ਹਨਾ, ਨਿਵਾਸ ਹੈ, ਅਗੰਜੁਲ ਗਨੀਮ ਹੈ, ਰਜਾਇਕ ਰਹੀਮ ਹੈ, ਰਜਾਇਕ ਇਕੱਠਾ ਪੜ੍ਹਨਾ, ਰਜਾਇਕ ਰਹੀਮ ਹੈ, ਸਮਸਤੁਲ ਇਕੱਠਾ ਪੜ੍ਹਨਾ। ਜੁਬਾ ਹੈ, ਜੁਬਾ, ਜੁਬਾ ਹੈ, ਕਿ ਸਾਹਿਬ ਕਿਰਾ ਹੈ, ਕਿ ਨਰਕੰ ਪ੍ਰਣਾਸ ਹੈ, ਬਿਹਸਤੁਲ ਨਿਵਾਸ ਹੈ। ਬਹਿਸਤੁਲ ਨਹੀਂ ਪੜ੍ਹਨਾ ਇਹਨੂੰ, ਕਈ ਸੰਗਤਾਂ ਬਹਿਸਤੁਲ ਪੜ੍ਹ ਜਾਂਦੀਆਂ। ਬਿਹਸਤੁਲ ਨਿਵਾਸ ਹੈ, ਕਿ ਸਰਬੁਲ ਗਵਨ ਹੈ, ਹਮੇਸੁਲ ਰਵਨ ਹੈ, ਤਮਾਮੁਲ ਤਮੀਜ਼ ਹੈ, ਸਮਸਤੁਲ ਅਜੀਜ਼ ਹੈ। ਸਮਸਤੁਲ ਇਕੱਠਾ ਪੜ੍ਹਨਾ। ਪਰੰ ਪਰਮ ਈਸ ਹੈ, ਪਰੰ ਪਰਮ ਈਸ ਹੈ, ਸਮਸਤੁਲ ਅਦੀਸ ਹੈ, ਅਦੇਸੁਲ ਅਲੇਖ ਹੈ, ਹਮੇਸੁਲ ਅਭੇਖ ਹੈ। ਜ਼ਮੀਨੁਲ, ਜ਼ਮੀਨੁਲ ਪੜ੍ਹਨਾ, ਜ਼ਮੀਨੁਲ ਇਕੱਠੇ ਪੜ੍ਹਨਾ, ਜ਼ਮੀਨੁਲ, ਜ਼ਮੀਨੁਲ ਨਹੀਂ ਪੜ੍ਹਨਾ ਇਹਨੂੰ, ਕਿ ਵੱਖਰਾ ਵੱਖਰਾ ਨਹੀਂ ਕਰਨਾ। ਜ਼ਮੀਨੁਲ, ਜ਼ਮੀਨੁਲ ਜਮਾ ਹੈ, ਅਮੀਕੁਲ, ਅਮੀਕੁਲ ਨਹੀਂ ਪੜ੍ਹਨਾ, ਅਮੀਕੁਲ, ਅਮੀਕੁਲ, ਅਮੀਕੁਲ ਇਮਾ ਹੈ, ਕਰੀਮੁਲ, ਕਰੀਮੁਲ ਕਮਾਲ ਹੈ, ਕਿ ਜੁਰਤ ਜਮਾਲ ਹੈ, ਜੁਰਤ ਇਕੱਠਾ ਪੜ੍ਹਨਾ, ਕਿ ਅਚਲੰ ਪ੍ਰਕਾਸ਼ ਹੈ, ਕਿ ਅਮਿੱਤੋ ਸੁਬਾਸ ਹੈ, ਕਿ ਅਜਬ ਸਰੂਪ ਹੈ। ਇਹਨੂੰ ਅਜਬ ਨਹੀਂ ਪੜ੍ਹਨਾ, ਅਜਬ, ਅਜਬ ਪੜ੍ਹਨਾ। ਕਿ ਅਜਬ ਸਰੂਪ ਹੈ, ਕਿ ਅਮਿੱਤੋ ਵਿਭੂਤ ਹੈ, ਕਿ ਅਮਿੱਤੋ ਪਸਾ ਹੈ, ਕਿ ਆਤਮ ਪ੍ਰਭਾ ਹੈ, ਕਿ ਅਚਲੰ ਅਨੰਗ ਹੈ, ਕਿ ਅਮਿੱਤੋ ਅਭੰਗ ਹੈ। ਕਿ ਅਚਲੰ, ਅਚਲੰ ਪੜ੍ਹਨਾ, ਅਚਲੰਗ ਨਹੀਂ ਪੜ੍ਹਨਾ। ਕਿ ਅਚਲੰ ਅਨੰਗ ਹੈ, ਕਿ ਅਮਿੱਤੋ ਅਭੰਗ ਹੈ। ਸੋ ਆਪਣੀ ਸੰਥਿਆ 160 ਪੌੜੀਆਂ ਹੋ ਗਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।